कोई बताए भी नहीं जो भाई हम बोले पर्ची कटवा लो, वो भी कोई समस्या नहीं है।
ਅਸੀਂ ਇਹਨਾਂ ਵੀ ਕਮਿਸ਼ਨਰ ਸਾਹਿਬ ਦੇ ਹੁਕਮ ਹੈ ਜੀ ਵੀ ਜੇ ਕਿਤੇ ਵੀ ਪਬਲਿਕ ਨੂੰ ਕੋਈ ਸਮੱਸਿਆ ਉਹ ਦੂਰ ਜੇ ਨਾ ਹੋਈ, ਮੇਰੇ ਕੋਲ ਸ਼ਿਕਾਇਤ ਆ ਗਈ ਤੇ ਆਪਣਾ ਹਿਸਾਬ ਲਾ ਲਿਓ।
ਗਰੀਬ ਦਾ ਕੀ ਹੈ ਯਾਰ?
ਗੱਲ ਭਾਜੀ ਇਹਨਾਂ ਜੇ ਇਹਨੂੰ ਛੱਡਾਂਗੇ ਵੀ ਬਾਕੀ ਵੀ ਇਤਰਾਜ਼ ਕਰਨਗੇ ਨਾ, ਫਿਰ ਅਗਲੇ ਸੋਚਣਗੇ ਪਤਾ ਨਹੀਂ ਇਹਦੇ ਨਾਲ ਕੀ ਪਾਰਸ਼ੈਲਿਟੀ ਕਰਤੀ ਹੈ।
इनका तो रिकॉर्ड बन गया है बाबूजी, पैसे दो तो वही दशा है।
ਜਿੱਥੇ ਨਹੀਂ ਸਮੱਸਿਆ ਉੱਥੇ ਚੱਲੀ ਜਾਵੇ ਰੋਜੀ ਰੋਟੀ ਕਮਾਉਣ। ਤੇ ਅਸੀਂ ਇਹ ਨਹੀਂ ਚਾਹੁੰਦੇ ਵੀ ਕੋਈ ਰੋਜੀ ਰੋਟੀ ਨਾ ਕਮਾਵੇ।
अरे आज ही आए थे वो।
क्या कमाया सुबह से कुछ?
दो सौ रुपया ये धरे हैं, दो सौ रुपये।
छोटे छोटे बच्चे बताओ हमारे बताओ बेटे रो रहे हैं, हैं? बताइए
ये बच्चा है।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਹੁਣ ਗਲੀ ਮਹੱਲਿਆਂ ਦੇ ਵਿੱਚ ਵੀ ਰੇਹੜੀ ਲਗਾਉਣ ਵਾਲਿਆਂ ਦੀ ਪਰੇਸ਼ਾਨੀ ਜਿਹੜੀ ਹੈ ਹੁਣ ਸਾਹਮਣੇ ਆ ਗਈ ਹੈ, ਕਿਉਂਕਿ ਗਲੀ ਮਹੱਲਿਆਂ ਦੇ ਵਿੱਚ ਜਿਹੜੇ ਰੇਹੜੀਆਂ ਲਗਾਉਂਦੇ ਚੋਰੀ ਛੁਪੇ ਕਾਰਪੋਰੇਸ਼ਨ ਤੋਂ ਰੇਹੜੀਆਂ ਜਿਹੜੀਆਂ ਟੋ ਹੋਣੀਆਂ ਸ਼ੁਰੂ ਹੋ ਗਈਆਂ। ਇਹ ਤਸਵੀਰ ਦਿਖਾ ਰਹੇ ਹਾਂ ਜਿੱਥੇ ਰੇਹੜੀਆਂ ਜਿਹੜੀਆਂ ਨੇ ਗੱਡੀ ਦੇ ਵਿੱਚ ਰੱਖੀਆਂ ਜਾ ਰਹੀਆਂ ਨੇ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਬਾਹਰ ਜਿਹੜਾ ਜਮਾਵੜਾ ਲੱਗਾ ਹੋਇਆ, ਤਸਵੀਰਾਂ ਦਿਖਾਈਆਂ ਜਾ ਰਹੀਆਂ ਜਿੱਥੇ ਰੇਹੜੀਆਂ ਜਿਹੜੀਆਂ ਨੇ ਲਗਾਤਾਰ ਧੜੱਲੇ ਨਾਲ ਖੜੀਆਂ ਸੀਗੀਆਂ। ਇਹ ਉਹ ਤਸਵੀਰਾਂ ਨੇ, ਲੇਕਿਨ ਇਹ ਇੱਕ ਰੇਹੜੀ ਆ ਖੜੀ ਹੋਈ ਆ, ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੀ ਤਸਵੀਰ ਦਿਖਾਈ ਜਾ ਰਹੀ ਹੈ ਕਿ ਤਮਾਮ ਜਿਹੜੀਆਂ ਇੱਥੇ ਰੇਹੜੀਆਂ ਖੜੀਆਂ ਸੀਗੀਆਂ ਉਹ ਸਾਰੀਆਂ ਚੱਕੀਆਂ ਜਾ ਰਹੀਆਂ ਨੇ। ਲੇਕਿਨ ਦੂਜੇ ਪਾਸੇ ਇਹ ਦਿਖਾ ਦਾਂ ਕਿ ਇਹ ਵੀ ਇੱਕ ਰੇਹੜੀ ਲੱਗੀ ਹੈ, ਇਹਨੂੰ ਅੰਦਰ ਕੀਤਾ ਜਾ ਰਿਹਾ ਕਿ ਅੰਦਰ ਕਰ ਲਈਏ, ਸਮੇਂ ਸਿਰ ਅੰਦਰ ਕਰ ਲਈਏ ਕਿ ਕੋਈ ਨਾ ਕੋਈ ਕਾਰਵਾਈ ਹੋ ਜੂਗੀ। ਦੂਜੇ ਪਾਸੇ ਕਈ ਰੇਹੜੀਆਂ ਹੋਰ ਜਿਹੜੀਆਂ ਉੱਥੇ ਚੱਕੀਆਂ ਜਾ ਰਹੀਆਂ, ਟ੍ਰੈਫਿਕ ਪੁਲਿਸ ਦਾ ਸਹਿਯੋਗ ਜਿਹੜਾ ਇੱਥੇ ਲਿੱਤਾ ਗਿਆ ਵਾ। ਤਸਵੀਰ ਦਿਖਾਣੀ ਲਾਜ਼ਮੀ ਹੈ। ਲੇਕਿਨ ਤਮਾਮ ਇਲਾਕਿਆਂ ਦੇ ਵਿੱਚ ਜਿਹੜੀ ਕਰੋਚਮੈਂਟ ਸੀਗੀ ਉਹਨੂੰ ਖਤਮ ਕੀਤਾ ਜਾ ਰਿਹਾ। ਸਮਾਨ ਜਿਹੜਾ ਬਾਹਰ ਰੱਖਿਆ ਗਿਆ ਵਾ, ਕਈ ਸਮਾਨ ਜਿਹੜਾ ਇੱਥੋਂ ਦੀ ਇਹਨਾਂ ਨੂੰ ਸੇਫਟੀ ਜਿਹੜਾ ਕਹਿ ਦਿੱਤਾ ਕਿ ਸਮਾਨ ਜਿਹੜਾ ਤੁਸੀਂ ਆਪਣਾ ਚੱਕ ਲਓ, ਸਮਾਨ ਰੱਖ ਲਓ। ਲੇਕਿਨ ਇੱਕ ਪਾਸੇ ਦੂਜੇ ਪਾਸੇ ਇੱਕ ਬੜੀ ਵੱਡੀ ਮੰਡੀ ਲੱਗੀ ਹੁੰਦੀ ਹੈ। ਇਹ ਮੰਡੀ ਜਿਹੜੀ ਸਾਹਮਣੇ ਲੱਗੀ ਹੈ ਤੇ ਜਿਹੜੇ ਮੇਨ ਰੋਡ ਜਿਹੜੀ ਹੈਗੀ ਉਸ ਰੋਡ ਦੇ ਉੱਤੇ ਵੀ ਦਿਖਾਵਾਂਗੇ, ਉਹ ਕਬਜ਼ੇ ਜਿਹੜੇ ਦਿਖਾਵਾਂਗੇ ਜਿਹੜੇ ਰੋਡ ਦੇ ਉੱਤੇ ਲੱਗੇ ਹੋਏ ਨੇ, ਕਿ ਕਾਰਪੋਰੇਸ਼ਨ ਜਿਹੜੀ ਇੱਥੇ ਕਾਰਵਾਈ ਕਰੇਗੀ ਕਿ ਨਹੀਂ ਕਰੇਗੀ। ਲੇਕਿਨ ਦੂਜੇ ਪਾਸੇ ਇਸ ਗਲੀ ਦੇ ਵਿੱਚ ਜਿਹੜੀ ਗਲੀ ਪੈਂਦੀ ਹੈ ਉਸ ਗਲੀ ਦੇ ਵਿੱਚ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਸੁਨੀਲ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਜਿਹੜੀ ਬਾਹਰ ਰੋਡ ਦੇ ਉੱਤੇ ਰੇਹੜੀਆਂ ਲੱਗੀਆਂ ਹੋਈਆਂ, ਇਹ ਤਾਂ ਲਗਾਤਾਰ Ludhiana Live ਨੇ ਦਿਖਾਇਆ ਵੀ ਹੈ, ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਕਈ ਰੇਹੜੀਆਂ ਇੱਥੋਂ ਚੱਕੀਆਂ ਵੀ ਗਈਆਂ। ਜਿਹੜੀ ਇੱਕ ਬਾਹਰ ਜਦੋਂ ਪਰ ਮੇਨ ਰੋਡ ਤੋਂ ਆਈਏ ਉੱਥੇ ਰੇਹੜੀਆਂ ਉੱਧਰ ਦੀ ਤੈਂ ਦੀ ਤੈਂ ਲੱਗੀਆਂ ਗ੍ਰੀਨਲੈਂਡ ਸਕੂਲ ਦੇ ਸਾਹਮਣੇ।
ਗ੍ਰੀਨਲੈਂਡ ਸਕੂਲ ਦੇ ਸਾਹਮਣੇ ਦੇਖ ਲੈਣੇ। ਵੈਸੇ ਤਾਂ ਮੈਂ ਦੱਸਦਾ ਵੀ ਜਿੱਥੇ ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਹੈ ਉੱਥੇ ਅਸੀਂ ਉਹਦੀ ਪਰਚੀ ਵੀ ਕੱਟ ਦਿੰਦੇ ਹਾਂ, ਜੇ ਉਹਨਾਂ ਦੀ ਪਰਚੀ ਕੱਟੀ ਹੋਊਗੀ, ਠੀਕ ਹੈ। ਬਾਈ ਚਾਂਸ ਸਾਨੂੰ ਜੇ ਕੋਈ ਲੱਗਦਾ ਵੀ ਇੱਥੇ ਟ੍ਰੈਫਿਕ ਸਮੱਸਿਆ ਆ ਸਕਦੀ, ਵੈਸੇ ਹੀ ਚੱਕ ਲਈਦੀ ਹੈ।
ਅੱਛਾ, ਵੈਸੇ ਚੱਕ ਲੈਂਦੇ ਹੋ। ਇਹ ਹੁਣ ਜਿੱਦਾਂ ਹੁਣ ਲਗਾਤਾਰ ਕਿਹਾ ਜਾਂਦਾ ਕਿ ਹੁਣ ਪਰਚੀ ਕਟਾਣ ਤਾਂ ਇਹਨੇ ਰੇਹੜੀ ਚੱਕੀ ਨਹੀਂ ਜਾਊਗੀ ਫਿਰ?
ਹੂੰ ਇਹ ਕੋਈ ਨਹੀਂ ਹੈਗੀ ਮੋਹਰ ਪੱਕੀ ਵੀ ਜੇ ਪਰਚੀ ਕਟਾ ਲਈ ਤੇ ਆਪਾਂ ਰੋਡ ਦੇ ਵਿੱਚ ਲਾ ਲਈਏ, ਇਹ ਕੋਈ ਨਹੀਂ ਪ੍ਰਸ਼ਾਸਨ ਕਹਿੰਦਾ। ਪ੍ਰਸ਼ਾਸਨ ਦੀ ਇਹ ਗੱਲ ਹੈ ਵੀ ਜੇ ਭਾਵੇਂ ਪਰਚੀ ਜੇ ਕੱਟੀ ਤੁਹਾਡੀ ਰੇਹੜੀ ਸਾਈਡ 'ਤੇ, ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ, ਕਿਸੇ ਨੂੰ ਪ੍ਰੋਬਲਮ ਨਹੀਂ, ਤੁਸੀਂ ਆਪਣਾ ਕੰਮ ਕਰੀ ਜਾਓ, ਰੋਜੀ ਰੋਟੀ ਕਮਾਈ ਜਾਓ। ਪਰ ਜੇ ਕਿਸੇ ਨੂੰ ਸਮੱਸਿਆ ਹੈਗੀ ਆ, ਜੇ ਕਿਤੇ ਵੀ ਸਮੱਸਿਆ ਆਉਂਦੀ ਤੇ ਉੱਥੇ ਬਣਦੀ ਕਾਰਵਾਈ ਕਰਨੀ ਪੈਣੀ ਆ।
ਲੇਕਿਨ ਇਸ ਗਲੀ ਤੋਂ ਵੱਧ ਜਿਹੜੀ ਸਮੱਸਿਆ ਜਿਹੜੀ ਬਾਹਰ ਰੋਡ ਤੇ ਹੈ, ਕਿਉਂਕਿ ਉਹ ਮੇਨ ਜਿਹੜੀ ਰੋਡ ਤਾਜਪੁਰ ਸਮਰਾਲਾ ਚੌਂਕ ਚੰਡੀਗੜ੍ਹ ਰੋਡ ਨੂੰ ਜਾ ਕੇ ਮਿਲਦੀ ਗੁਰੂ ਅਰਜਨ ਦੇਵ ਨਗਰ ਵਾਲੀ ਰੋਡ, ਇੱਥੋਂ ਬਾਹਰ ਜਾਵਾਂਗੇ ਰੇਹੜੀਆਂ ਲੱਗੀਆਂ ਹੋਈਆਂ ਨੇ।
ਨਹੀਂ, ਉਹ ਪਤਾ ਬਿਲਕੁਲ ਸਾਈਡ 'ਤੇ ਲੱਗੀਆਂ, ਤੁਸੀਂ ਦੇਖ ਸਕਦੇ ਹੋ ਉੱਥੇ ਅੱਜ ਤੋਂ ਮੈਂ ਮੇਰੇ ਖਿਆਲ ਨਾਲ ਪਿਛਲੇ ਤਿੰਨ ਮਹੀਨੇ ਤੋਂ ਉੱਥੇ ਹੀ ਕਾਰਵਾਈ ਕਰ ਰਹੇ ਹਾਂ। ਜੇ ਕੋਈ ਰੇਹੜੀ ਰੋਡ ਦੇ ਉੱਤੇ ਆਉਂਦੀ ਆ ਜਾਂ ਰੋਡ ਤੋਂ ਪੰਜ ਫੁੱਟ ਪਿੱਛੇ ਨਹੀਂ ਖੜੀ ਆ, ਤੇ ਆਪਾਂ ਉੱਤੇ ਬਣਦੀ ਕਾਰਵਾਈ ਕਰਦੇ, ਕਿਉਂਕਿ ਜੇ ਕੋਈ ਵਹੀਕਲ ਆਉਣਾ, ਪਬਲਿਕ ਵਹੀਕਲ ਆਉਣਾ, ਜੇ ਕਿਸੇ ਦੇ ਗਾਹਕ ਨੇ ਆਉਣਾ ਉਹਨਾਂ ਕੋਲ ਤੇ ਸਮਾਨ ਆਪਣਾ ਖਰੀਦਣਾ ਆ, ਤੇ ਜੇ ਉਹ ਰੋਡ ਤੇ ਲਾਤੀ ਫਿਰ ਟ੍ਰੈਫਿਕ ਦੀ ਸਮੱਸਿਆ ਤਾਂ ਉੱਥੇ ਹੀ ਰਹਿ ਗਈ। ਇਸ ਕਰਕੇ ਬਿਲਕੁਲ ਪਿੱਛੇ ਕਰਕੇ ਲੱਗੀਆਂ ਹੋਈਆਂ ਤੇ ਉਹਨਾਂ ਦੀ ਕਿਸੇ ਦੀ ਪਰਚੀਆਂ ਵੀ ਕੱਟੀਆਂ ਹੋਈਆਂ ਸਾਰਿਆਂ ਦੇ।
ਮੈਨੂੰ ਆਹ ਲੱਗਦਾ ਹੁਣ ਸਿੰਘਮ ਜਿਹੜੀ ਫਿਲਮ ਦੇਖੀ ਸੀ, ਉਹ ਸਿੰਘਮ ਤਾਂ ਅਸਲੀ ਹੁਣ ਸੁਨੀਲ ਬਣ ਹੀ ਗਏ ਨੇ।
ਨਹੀਂ ਨਹੀਂ, ਸਿੰਘਮ ਨਹੀਂ ਹੈਗਾ ਜੀ ਮੈਂ, ਆਪਾਂ ਤਾਂ ਆਪਣੇ ਨਗਰ ਨਿਗਮ ਦੇ ਛੋਟੇ ਮੁਲਾਜ਼ਮ ਹੈ ਕਿ ਚਲੋ ਜੋ
ਕਹਿੰਦੇ ਆ ਨਾ ਛੋਟਾ ਬੰਦਾ ਹੀ ਵੱਡੇ ਰੁੱਖ ਲਗਾ ਸਕਦਾ ਵਾ, ਹੁਣ ਛੋਟਾ ਬੰਦਾ ਹੀ ਵੱਡੀ ਪੋਸਟ ਤੇ ਵੀ ਜਾ ਸਕਦਾ ਅਗਰ ਲੁਧਿਆਣਾ ਦੀ ਆਵਾਮ ਦੇ ਦਿਲਾਂ 'ਚ ਬੈਠਣਾ ਹੋਵੇ ਤਾਂ।
ਨਹੀਂ ਸਾਡੇ ਹੁਣ ਦੱਸੀ ਜਾਂਦਾ ਵੀ ਕਮਿਸ਼ਨਰ ਸਾਹਿਬ ਦੇ ਹੁਕਮ ਆ ਜੀ ਵੀ ਜੇ ਕਿਤੇ ਵੀ ਪਬਲਿਕ ਨੂੰ ਕੋਈ ਸਮੱਸਿਆ ਉਹ ਦੂਰ ਜੇ ਨਾ ਹੋਈ, ਮੇਰੇ ਕੋਲ ਸ਼ਿਕਾਇਤ ਆ ਗਈ ਤੇ ਆਪਣਾ ਹਿਸਾਬ ਲਾ ਲਿਓ। ਇਸ ਕਰਕੇ ਆਪਾਂ ਪਹਿਲਾਂ ਵੀ ਤੁਸੀਂ ਦੇਖਿਆ ਹੀ ਹੈ ਵੀ ਆਪਾਂ ਬੇਖੌਫ ਨਿਡਰ ਹੋ ਕੇ ਸਾਰੀ ਕਾਰਵਾਈਆਂ ਕੀਤੀਆਂ, ਇੱਦਾਂ ਕਿਤੇ ਨਹੀਂ ਡਰੇ, ਨਾ ਕੋਈ ਡਰ ਡਰਨ ਦੀ ਲੋੜ ਆ। ਇਹਦਾ ਪ੍ਰਸ਼ਾਸਨ ਆ ਜਿਹੜਾ ਆਪਣਾ ਕੰਮ ਅਸੀਂ ਕਰੀ ਜਾਣਾ ਹੈ। ਜਿੱਥੇ ਕਿਸੇ ਨੂੰ ਕੋਈ ਸਮੱਸਿਆ ਹੀ ਨਾ ਆਵੇ, ਜਿੱਥੇ ਨਹੀਂ ਸਮੱਸਿਆ ਉੱਥੇ ਚੱਲੀ ਜਾਵੇ ਰੋਜੀ ਰੋਟੀ ਕਮਾਉਣ। ਅਸੀਂ ਇਹ ਨਹੀਂ ਚਾਹੁੰਦੇ ਵੀ ਕੋਈ ਰੋਜੀ ਰੋਟੀ ਨਾ ਕਮਾਵੇ, ਕੋਈ ਆਪਣਾ ਘਰ ਨਾ ਚਲਾਵੇ, ਪਰ ਜਿੱਥੇ ਕਿਸੇ ਨੂੰ ਸਮੱਸਿਆ ਉੱਥੇ ਕਾਰਵਾਈ ਕਰਨੀ ਪੈਣੀ ਹੈ।
ਕਿੰਨੀਆਂ ਰੇਹੜੀਆਂ ਚੱਕੀਆਂ?
ਚੱਲਦੀ ਪਈ ਹੈ ਕਾਰਵਾਈ, ਹਾਲੇ ਤਾਂ ਪੰਜ ਸੱਤ ਹੀ ਹੋਈਆਂ ਜੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸੁਨੀਲ ਜੀ। ਇਹ ਅਫਸਰ ਨੇ ਸੁਨੀਲ ਕੁਮਾਰ। ਲੇਕਿਨ ਮੈਂ ਦੂਜੇ ਪਾਸੇ ਤਸਵੀਰ ਦਿਖਾ ਦਾਂ ਕਿ ਰੇਹੜੀਆਂ ਦਾ ਭਰ ਗਿਆ ਪੂਰਾ ਟਰੱਕ, ਨਗਰ ਨਿਗਮ ਕਾਰਪੋਰੇਸ਼ਨ ਦਾ ਪੂਰਾ ਭਰ ਚੁੱਕਾ ਹੈ ਟਰੱਕ ਤੇ ਰੇਹੜੀਆਂ ਜਿਹੜੀਆਂ ਲੱਦ ਲੀਆਂ ਤੇ ਲੱਦਣ ਤੋਂ ਬਾਅਦ ਇਹ ਡਰਾਈਵਰ ਸਾਹਿਬ ਨੇ ਕੱਢ ਦਿੱਤਾ ਰਸਤਾ। ਰਸਤੇ ਤੋਂ ਬਾਅਦ ਹੁਣ ਬਣੀਆਂ ਜਾਣਗੀਆਂ। ਸੇਫਟੀ ਵੀ ਪੂਰੀ ਰੱਖਦੇ ਹੋ ਫਿਰ ਇਹਦੀ, ਟੁੱਟ ਭੰਨ ਨਾ ਹੋਵੇ ਹੈ ਡਰਾਈਵਰ ਸਾਹਿਬ ਰਸਤਾ?
ਨਾ ਲੈ ਜੀ ਲੈ, ਬਿਲਕੁਲ ਜੀ ਬਿਲਕੁਲ, ਸੇਫਟੀ ਰੱਖਣੀ ਪੈਂਦੀ। ਉਧਰੋਂ ਪਾ ਗਿਆ ਨਾ ਬੰਨ।
ਮਤਲਬ ਜਦੋਂ ਨੁਕਸਾਨ ਨੁਕਸੂਨ ਹੋ ਜਾਏ ਫਿਰ ਉਹਦੀ ਭਰਪਾਈ ਫਿਰ ਕਿੱਦਾਂ ਹੁੰਦੀ ਹੋਊਗੀ?
ਨਹੀਂ, ਹਾਲੇ ਤੱਕ ਤਾਂ ਕੋਈ ਹੋਇਆ ਨਹੀਂ ਜੀ ਇੱਦਾਂ ਨੁਕਸਾਨ, ਹਾਲੇ ਤੱਕ ਤਾਂ ਕੋਈ ਨੁਕਸਾਨ ਨਹੀਂ ਹੋਇਆ ਜੀ।
ਹੈਂ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ, ਚਾਰ ਰੇੜੀਆਂ, ਚਾਰ ਰੇੜੀਆਂ, ਚਾਰ ਰੇੜੀਆਂ ਚੱਕੀਆਂ ਗਈਆਂ ਨੇ। ਤੇ ਉਸ ਤੋਂ ਬਾਅਦ ਸਮਾਨ ਦਾ ਫਿਰ ਸੀਨ ਕੀ ਰਹੇਗਾ? ਜਿਹੜਾ ਸਮਾਨ ਜਿਹੜਾ ਇਹ ਸਮਾਨ ਹੈ ਜਿੰਨਾ ਦੁਕਾਨਦਾਰਾਂ ਨੇ ਲਾਇਆ ਹੋਇਆ ਸੀਗਾ, ਉਹ ਕੁਲਫੀ ਵਾਲਾ ਤਾਂ ਬਖਸ਼ ਦੋ। अरे भैया जी, रोड के ऊपर कब्जा करोगे, साइड पे करोगे, घर के आगे लगाओगे?
अरे गुरुजी आप समझो रोड कहाँ पे, हमारी रेड़ी कहाँ पे, ये देख लीजिए।
पार्क कहाँ पे है तुम्हारी रेड़ी, कहाँ पे है?
वही ना, हम लोग पूरा पार्क के सामने सटा के रखे हुए हैं, कोई बताए भी नहीं। जब भाई हम बोले पर्ची कटवा लो, वो भी कोई समस्या नहीं है।
अच्छा, कारपोरेशन बता के आएगी तो रेड़ी पहले उठा लोगे फिर?
नहीं बता के अब इसमें
नहीं बता के आती तो उठा लेते ना, बचाओ ज्यादा तुम्हारा।
हाँ वो तो है, चलो उठा के साइड कर।
चलो मैं बता रहा हूँ, नगर निगम लुधियाना आ गई है, रेड़ियां उठा लो।
अब ऐसे में कैसे चलेगा, रेड़ी उठा लो तो अब अब तो साइड कर ही लेंगे ना, बोलेंगे तो।
ਲੇਕਿਨ ਇੱਕ ਛੋਟੀ ਜਿਹੀ ਗੱਲ ਕਹਾਂ, ਮੈਨੂੰ ਇੱਕ ਬੰਦੇ ਤਰਸ ਜ਼ਰੂਰ ਆਇਆ। ਮੈਂ ਕਾਰਪੋਰੇਸ਼ਨ ਕਰਦੇ ਕਰਦੇ ਗਰੀਬ ਦਾ ਕੀ ਹੈ ਯਾਰ।
ਗੱਲ ਭਾਜੀ ਇਹਨਾਂ ਜੇ ਇਹਨੂੰ ਛੱਡਾਂਗੇ ਬਾਕੀ ਵੀ ਇਤਰਾਜ਼ ਕਰਨਗੇ ਨਾ, ਫਿਰ ਅਗਲੇ ਸੋਚਣਗੇ ਪਤਾ ਨਹੀਂ ਇਹਦੇ ਨਾਲ ਕੀ ਪਾਰਸ਼ੈਲਿਟੀ ਕਰਤੀ ਹੈ।
ਚੱਲ ਬਾਈ, ਕਿਹਦੀ ਰੇੜੀ ਹੈ? ਤੇਰੀ ਹੈ? ਕੀ ਕਮਾਨਾ, ਕੀ ਕਮਾਨਾ?
अरे आज ही आए तो
क्या कमाया सुबह से कुछ?
दो सौ रुपया ये धरे हैं, दो सौ रुपये बस, दो सौ रुपये।
बस अब ये जिम्मेदारी तुम्हारी बन गई छुड़वाने की,
ये बा
तुम्हारे ऊपर पड़ गई।
बा और किसको क्या पड़ेगी? बाबू जी को पड़ेगी जिसकी फैक्ट्री है।
हम्म, गली में घूमता हूँ, दो सौ रुपये घूम घूम के बेचता हूँ।
हाँ, तुम्हारे कहने पे घूमता है बेचारा, यहाँ पे खड़ा क्यों कर दिया उसने?
नहीं, अभी आए थे।
नुकसान तो हो गया ना तुम्हारा।
हाँ।
सात सौ आठ सौ रुपये लग जाता छुड़ाने में। ਲੇਕਿਨ ਇੱਕ ਸਵਾਲ ਹੈ ਕਿ ਇਸ ਵਿਚਾਰੇ ਦਾ ਕੀ ਕਸੂਰ ਸੀ ਜਿਹੜਾ ਸਵੇਰ ਤੋਂ ਦੋ ਸੌ ਰੁਪਏ ਵੱਟ ਕੇ ਆਇਆ ਸੀਗਾ? ਦੋ ਸੌ ਰੁਪਏ ਵੱਟਣ ਤੋਂ ਬਾਅਦ ਇਹਦੀ ਜਿਹੜੀ ਸਾਈਕਲ ਜਿਹੜਾ ਸੀਗਾ, ਜਿੱਤੇ ਆ ਪਈ ਹੁੰਦੀ ਆਈਸਕ੍ਰੀਮ ਵਾਲੀ ਰੇਹੜੀ ਪਈ ਹੁੰਦੀ, ਉਹ ਲੈ ਗਏ ਨੇ ਤੇ ਪੰਦਰਾਂ ਸੌ ਤਕਰੀਬਨ ਇਸ ਵਿਚਾਰੇ ਨੇ ਵੱਟਿਆ ਵੀ ਨਹੀਂਗਾ, ਦੋ ਸੌ ਰੁਪਏ ਵੱਟਿਆ ਗਲੀ ਗਲੀ ਘੁੰਮ ਕੇ, ਲੇਕਿਨ ਇਸ ਦੇ ਉੱਤੇ ਵੀ ਜਿਹੜੀ ਹੈ ਕਾਰਵਾਈ ਕਰ ਦਿੱਤੀ ਗਈ। ਕੈਮਰਾਮੈਨ ਸੰਜੇ ਸੇਤੀਆ ਨਾਲ ਵਿਸ਼ਾਲ ਕਪੂਰ, Ludhiana Live।